ਜਿਹੜੇ ਜੁਰਮ ਕਰਨ ਵਾਲੇ ਲੋਕ ਨੇ, ਉਹ ਜੇਲ੍ਹ ਚੋਂ ਬਾਹਰ ਆ ਜਾਂਦੇ ਆ ਤੇ ਜਦੋਂ ਉਹ ਟਰਾਇਲ ਦੀ ਵੇਟ ਕਰਦੇ ਆ, ਉਸ ਵੇਲੇ ਦੇ ਵਿੱਚ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ। ਵਾਇਲੈਂਟ ਕ੍ਰਿਮੀਨਲਸ ਨੇ, ਉਹਨਾਂ ਨੂੰ ਨੇਚਰ ਜਿਹੜੀ ਉਹਦੀ ਕ੍ਰਾਈਮ ਦੀ ਦੇਖ ਕੇ ਕੀਤਾ ਜਾਊ। ਪੁਲਿਸ ਫੜ ਕੇ ਲੈ ਗਈ, ਫੜਨ ਤੋਂ ਬਾਅਦ ਪਹਿਲਾਂ ਤੋਂ ਛੁੱਟ ਜਾਂਦਾ ਉੱਥੋਂ ਹੀ, ਉਹਦੇ ਜਿੰਨਾ ਚਿਰ ਚਾਰਜ ਨਹੀਂ ਲੱਗਦੇ ਉਹਨੂੰ ਛੱਡਿਆ ਜਾ ਸਕਦਾ। ਸਭ ਤੋਂ ਪਹਿਲੀ ਗੱਲਬਾਤ, ਅੱਜ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਅਨਾਉਂਸਮੈਂਟ ਕੀਤੀ ਆ ਕਿ ਜਿਹੜਾ ਅਗਲੇ ਹਫਤੇ ਫੈਡਰਲ ਸਰਕਾਰ ਇੱਕ ਨਵਾਂ ਬਿੱਲ ਇੰਟਰੋਡਿਊਸ ਕਰ ਰਹੀ ਆ, ਜਿਹਦੇ ਨਾਲ ਜਿਹੜੇ ਕੁਝ ਬਾਰ-ਬਾਰ ਜਿਹੜੇ ਜੁਰਮ ਕਰਨ ਵਾਲੇ ਲੋਕ ਨੇ, ਉਹ ਜੇਲ੍ਹ ਚੋਂ ਬਾਹਰ ਆ ਜਾਂਦੇ ਆ ਤੇ ਜਦੋਂ ਉਹ ਟਰਾਇਲ ਦੀ ਵੇਟ ਕਰਦੇ ਆ, ਉਸ ਵੇਲੇ ਦੇ ਵਿੱਚ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾਵੇ। ਇਹ ਮਾਮਲਾ ਕੈਨੇਡਾ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਆ। ਮਾਮਲਾ ਇਹ ਚਰਚਾ ਦੇ ਵਿੱਚ ਆ ਕਿ ਬੰਦੇ ਦੀ ਉਹਨੇ ਕੋਈ ਜੁਰਮ ਕਰਤਾ, ਕੁਛ ਕ੍ਰਾਈਮ ਕਰ ਦਿੱਤਾ, ਵਾਇਲੈਂਸ ਕਰ ਦਿੱਤੀ, ਉਹਨੂੰ ਫੜ ਕੇ ਤੁਸੀਂ ਅੰਦਰ ਦੇ ਦਿੱਤਾ, ਪੁਲਿਸ ਫੜ ਕੇ ਲੈ ਗਈ, ਫੜਨ ਤੋਂ ਬਾਅਦ ਪਹਿਲਾਂ ਤੋਂ ਛੁੱਟ ਜਾਂਦਾ ਉੱਥੋਂ ਹੀ, ਉਹਦੇ ਜਿੰਨਾ ਚਿਰ ਚਾਰਜ ਨਹੀਂ ਲੱਗਦੇ ਉਹਨੂੰ ਛੱਡਿਆ ਜਾ ਸਕਦਾ। ਫਿਰ ਉਹ ਜੇਲ੍ਹ ਦੇ ਵਿੱਚ ਜਦੋਂ ਚਲੇ ਜਾਂਦਾ, ਫਿਰ ਉਹਦੀ ਜ਼ਮਾਨਤ ਹੋ ਜਾਂਦੀ ਹੈ। ਚਲੋ ਇੱਕ ਵਾਰੀ ਹੋ ਗਈ, ਉਹ ਜਦੋਂ ਜ਼ਮਾਨਤ ਹੋ ਗਈ, ਉਹ ਬਾਹਰ ਆ ਕੇ ਫਿਰ ਉਹੀ ਕੰਮ ਕਰਦਾ, ਫਿਰ ਕਿਸੇ ਨੂੰ ਮਾਰਦਾ ਜਾਂ ਕੁਛ ਕਰਦਾ, ਲੁੱਟ ਖੋਹ ਕਰਦਾ ਜਾਂ ਵਾਇਲ ਜਿਹੜੀ ਵਾਇਲੈਂਸ ਕਰਦਾ, ਉਹਨੂੰ ਫਿਰ ਪੁਲਿਸ ਲੈ ਜਾਂਦੀ ਹੈ। ਉਹ ਬਾਰ-ਬਾਰ ਉਹੀ ਬੰਦਾ ਜਿਹੜਾ ਰਿਪੀਟ ਅਫੈਂਡਰ ਆ, ਉਹ ਗੁਨਾਹ ਕਰੀ ਜਾਂਦਾ, ਜੁਰਮ ਕਰੀ ਜਾਂਦਾ, ਪੁਲਿਸ ਫੜੀ ਜਾਂਦੀ ਆ, ਉਹ ਛੁੱਟੀ ਜਾਂਦਾ। ਇਹਦੇ ਉੱਤੇ ਬਿੱਲ ਵੀ ਆਇਆ ਸੀ ਪਿੱਛੇ ਜੇ, ਨਹੀਂ ਪਾਸ ਹੋ ਸਕਿਆ। ਤੇ ਇਹ ਕਿਆ ਬਾਰ-ਬਾਰ ਗੱਲ ਕੀਤੀ ਜਾਂਦੀ ਵੀ ਪੁਲਿਸ ਤੇ ਆਪਣਾ ਕੰਮ ਕਰਦੀ ਆ, ਪੁਲਿਸ ਨੇ ਤਾਂ ਆਪਣਾ ਕੰਮ ਕਰ ਲਿਆ, ਹੁਣ ਅੱਗੇ ਜਿਹੜਾ ਸਿਸਟਮ ਆ ਸਾਡਾ ਉਹੀ ਉਹਨੂੰ ਛੱਡੀ ਜਾਂਦਾ, ਤਾਂ ਪੁਲਿਸ ਕਿੰਨੀ ਵਾਰੀ ਫੜੇ ਉਹਨੂੰ। ਹੁਣ ਮਾਰਕ ਕਾਰਨੀ ਨੇ ਕਿਹਾ ਕਿ ਅਸੀਂ ਜਲਦੀ ਇਹਦੇ 'ਚ ਤਬਦੀਲੀ ਕਰ ਰਹੇ ਹਾਂ, ਚੇਂਜ ਇਹਦੇ ਵਿੱਚ ਇਸ ਵੇਲੇ ਚਾਹੀਦੀ ਆ ਕੈਨੇਡਾ ਦੇ ਬੇਲ ਸਿਸਟਮ ਦੇ ਵਿੱਚ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਆਪਣੇ ਆਪ ਛੁੱਟ ਜਾਂਦੇ ਆ, ਅਨਲੈਸ ਜਿਹੜਾ ਪ੍ਰੋਸੀਕਿਊਟਰ ਆ ਉਹ ਇਹ ਪ੍ਰੂਵ ਨਾ ਕਰੇ ਕਿ ਇਹ ਖਤਰਨਾਕ ਆ, ਉਹਨੂੰ ਛੁੱਟ ਜਾਂਦੇ ਵੀ ਇਹ ਬਹੁਤ ਵੱਡਾ ਜਿਹੜਾ ਖਤਰਨਾਕ ਨਹੀਂ ਆ ਤਾਂ ਉਹਨੂੰ ਛੱਡ ਦਿੱਤਾ ਜਾਂਦਾ। ਹੁਣ ਮਾਰਕ ਕਾਰਨੀ ਨੇ ਇਹ ਕਿਹਾ ਕਿ ਇਹਦੇ ਨਾਲ ਜਿਹੜੇ ਜਿਹੜੇ ਇਹ ਵਾਇਲੈਂਟ ਕ੍ਰਿਮੀਨਲਸ ਨੇ ਉਹਨਾਂ ਨੂੰ ਨੇਚਰ ਜਿਹੜੀ ਉਹਦੀ ਕ੍ਰਾਈਮ ਦੀ ਦੇਖ ਕੇ ਕੀਤਾ ਜਾਊਗਾ, ਔਰ ਜਦੋਂ ਬਾਰ-ਬਾਰ ਉਹਨਾਂ ਨੂੰ ਜ਼ਮਾਨਤ ਮਿਲਦੀ ਆ, ਰਿਕਾਰਡ ਇਹ ਦੱਸਦਾ ਕਿ ਉਹੀ ਬਾਰ-ਬਾਰ ਜੁਰਮ ਦੁਬਾਰਾ ਕਰੀ ਜਾਂਦੇ ਆ, ਤੇ ਉਹੀ ਜਿਹੜੀ ਇਹਦੇ ਉੱਤੇ ਫਿਰ ਇਹਦਾ ਫਰਕ ਪੈਂਦਾ। ਹੁਣ ਹੋਊਗਾ ਕੀ, ਨਵਾਂ ਜਿਹੜਾ ਲਾ ਆ ਉਹਦੇ ਨਾਲ ਕਹਿ ਲਓ ਕਿ ਜਿਹੜੀ ਸਕ੍ਰਿਪਟ ਆ ਉਹ ਫਲਿੱਪ ਹੋ ਜਾਊਗੀ। ਫਲਿੱਪ ਹੋਣ ਦਾ ਮਤਲਬ ਕੀ ਆ, ਕੁਛ ਜਿਹੜੇ ਸੀਰੀਅਸ ਕ੍ਰਾਈਮਸ ਨੇ ਜਿਹਦੇ ਵਿੱਚ ਉਹਦੇ ਤੇ ਦੋਸ਼ ਲੱਗ ਗਏ ਵੀ ਇਹ ਬੰਦੇ ਨੇ ਆਹ ਕੰਮ ਕੀਤਾ ਆ, ਉਹਨੂੰ ਇਹ ਪ੍ਰੂਵ ਕਰਨਾ ਪਊਗਾ ਵੀ ਇਹਨੂੰ ਮੰਨ ਲਓ ਕਿ ਉਹਨੂੰ ਪਤਾ ਹੈ ਕਿ ਇਹਨੂੰ ਜਿਹੜਾ ਬੇਲ ਡਿਜ਼ਰਵ ਕਰਦਾ ਆ, ਨਾ ਕਿ ਦੂਜੇ ਤੇ। ਹੁਣ ਇਹ ਆ ਕਿ ਪਹਿਲਾਂ ਜਿਹੜਾ ਬੰਦਾ ਫੜ ਲਿਆ ਜਾਂਦਾ ਆ, ਜਿਹੜਾ ਡਿਪਾਰਟਮੈਂਟ ਆ ਜਾਂ ਜਿਹੜਾ ਵਿਭਾਗ ਆ, ਜਸਟਿਸ ਡਿਪਾਰਟਮੈਂਟ ਆ, ਜਾਂ ਉਹਨਾਂ ਨੂੰ ਇਹ ਸਿੱਧ ਕਰਨਾ ਪੈਂਦਾ ਵੀ ਇਹ ਬੰਦਾ ਖਤਰਨਾਕ ਆ, ਤੇ ਜੇ ਖਤਰਨਾਕ ਆ ਫੇਰ ਉਹਨੂੰ ਬੇਲ ਨਹੀਂ ਮਿਲਣੀ। ਹੁਣ ਉਸ ਬੰਦੇ ਨੂੰ ਇਹ ਆਪਣੇ ਆਪ ਸਿੱਧ ਕਰਨਾ ਪਊਗਾ, ਜਿਹੜਾ ਵਿਅਕਤੀ ਜੁਰਮ ਕਰਕੇ ਜਾ ਰਿਹਾ ਆ, ਉਹਨੂੰ ਇਹ ਪ੍ਰੂਵ ਕਰਨਾ ਪਊਗਾ ਕਿ ਮੈਨੂੰ ਜ਼ਮਾਨਤ ਚਾਹੀਦੀ ਆ, ਨਾ ਕਿ ਜਿਹੜਾ ਅਦਰ ਵੇ ਅਰਾਊਂਡ ਹੋਊਗਾ। ਸੋ ਇਹ ਇੱਕ ਵੱਡੀ ਤਬਦੀਲੀ ਇਹਦੇ ਵਿੱਚ ਕੀਤੀ ਜਾ ਰਹੀ ਹੈ। ਟਾਰਗੇਟ ਕਿਹਨੂੰ ਕੀਤਾ ਜਾ ਰਿਹਾ? ਇਹ ਲਾ ਖਾਸ ਤੌਰ ਦੇ ਉੱਤੇ ਫੋਕਸ ਕਰ ਰਿਹਾ ਉਹਨਾਂ ਲੋਕਾਂ ਨੂੰ ਜਿਹੜੇ ਸੀਰੀਅਸ ਜਾਂ ਵਾਇਲੈਂਟ ਕ੍ਰਾਈਮ, ਜਿਹਦੇ ਵਿੱਚ ਆਰਮਡ ਆਟੋ ਥੈਫਟ ਆ ਜਾਂ ਕੋਈ ਬ੍ਰੇਕਿੰਗ ਦੀਆਂ ਘਟਨਾਵਾਂ ਵਾਪਰਦੀਆਂ, ਘਰਾਂ ਦੇ ਵਿੱਚ ਲੋਕ ਵੜ ਜਾਂਦੇ ਆ, ਕੁਛ ਹਿਊਮਨ ਟ੍ਰੈਫਿਕਿੰਗ ਆ, ਉਹਦਾ ਮਾਮਲਾ ਆ, ਸੈਕਸੁਅਲ ਅਸੌਲਟ ਜਾਂ ਹੋਰ ਵਾਇਲੈਂਟ ਕ੍ਰਾਈਮਸ ਨੇ। ਸੋ ਇਸ ਰੂਲ ਨੂੰ ਹੁਣ ਇੱਕ ਤਰੀਕੇ ਦੇ ਨਾਲ ਕਹਿ ਲਓ ਕਿ ਉਲਟਾ ਕਰ ਦਿੱਤਾ ਗਿਆ, ਰਿਵਰਸ ਕਰ ਦਿੱਤਾ ਗਿਆ। ਇਹਨਾਂ ਕ੍ਰਾਈਮਸ ਦੇ ਲਈ ਕੋਰਟ ਜਿਹੜੀ ਆ ਉਹ ਉਹ ਅਪਲਾਈ ਕਰੂਗੀ ਇਹਨਾਂ ਦੇ ਉੱਤੇ। ਮਤਲਬ ਇਹ ਆ ਕਿ ਜਿਹੜਾ ਅਕਿਊਜ਼ਡ ਆ ਉਹਨੂੰ ਇਹ ਦੱਸਣਾ ਪਊਗਾ ਕਿ ਮੈਂ ਖਤਰਾ ਨਹੀਂ ਆ ਕਿਸੇ ਵੀ ਪਬਲਿਕ ਦੇ ਲਈ, ਜਨਤਾ ਦੇ ਲਈ, ਲੋਕਾਂ ਦੇ ਲਈ, ਵੀ ਮੈਨੂੰ ਛੱਡ ਦਿਓ, ਮੈਂ ਖਤਰਾ ਨਹੀਂ। ਇਹ ਗੱਲ ਉਹਨੂੰ ਸਿੱਧ ਕਰਨੀ ਪਊਗੀ ਆਪ, ਉਹਦਾ ਵਕੀਲ ਸਿੱਧ ਕਰੂਗਾ ਇਹ ਬੰਦਾ ਸਹੀ ਹੈ, ਇਹਨੂੰ ਖਤਰਾ ਨਹੀਂ ਹੈ। ਹੁਣ ਜਿਹੜਾ ਡਿਪਾਰਟਮੈਂਟ ਆ ਜਾਂ ਸਰਕਾਰ ਨੂੰ ਇਹ ਸਿੱਧ ਕਰਨਾ ਪੈਂਦਾ ਸੀ ਵੀ ਇਹ ਬੰਦਾ ਖਤਰਨਾਕ ਆ, ਇਸ ਕਰਕੇ ਇਹਨੂੰ ਜ਼ਮਾਨਤ ਨਹੀਂ ਦੇਣੀ, ਨਹੀਂ ਤਾਂ ਜਿਹੜਾ ਮਰਜ਼ੀ ਜ਼ਮਾਨਤ ਲੈ ਜਾਂਦਾ ਸੀ। ਪਿਛਲੇ ਦਸ ਸਾਲਾਂ ਦੇ ਵਿੱਚ ਜਿਹੜੀ ਕ੍ਰਿਮੀਨਲ ਹਿਸਟਰੀ ਆ ਉਹ ਵੀ ਕੰਸੀਡਰ ਕੀਤੀ ਜਾਊਗੀ ਵੀ ਇਹ ਬੰਦਾ ਹੈ ਕਿੱਦਾਂ ਦਾ, ਇਹਨੇ ਕੀਤਾ ਕੀ ਆ। ਔਰ ਦੂਜਾ ਜਿਹੜਾ ਲਾ ਇਹ ਅਲਾਉ ਕਰਦਾ ਆ ਕਿ ਲੰਬੀਆਂ ਸਜ਼ਾਵਾਂ ਹੋਣਗੀਆਂ। ਸੋ ਜਿਹੜੇ ਅਫੈਂਡਰਸ ਨੇ, ਜਿਹੜੇ ਬਾਰ-ਬਾਰ ਕ੍ਰਾਈਮ ਕਰ ਰਹੇ ਆ, ਉਹ back to back jail time ਜਿਹੜਾ ਉਹਨਾਂ ਨੂੰ ਹੋਊਗਾ। ਫੋਰ ਐਗਜ਼ਾਮਪਲ, ਇੱਕ ਜਿਹੜਾ ਪਰਸਨ ਆ ਉਹਨੂੰ ਮਤਲਬ ਸੱਤ ਸਾਲ ਦੀ ਸਜ਼ਾ ਹੋਈ ਆ ਇੱਕ ਕ੍ਰਾਈਮ ਦੇ ਲਈ ਤੇ ਪੰਜ ਸਾਲ ਦੂਜੇ ਕ੍ਰਾਈਮ ਦੇ ਲਈ, ਉਹ ਬਾਰਾਂ ਸਾਲ ਜਿਹੜਾ ਜੇਲ੍ਹ ਦੇ ਵਿੱਚ ਕੱਟੂਗਾ, ਨਾ ਕਿ ਉਹਨਾਂ ਦੋਹਾਂ ਨੂੰ ਇਕੱਠੇ ਕਰਕੇ ਜਿਹੜੀ ਇੱਕ ਸ਼ਾਰਟ ਟਰਮ ਬਣਦੀ ਆ ਉਹ ਉਹਦੇ ਵਿੱਚ ਕੱਟੂਗਾ। ਸੋ ਹਾਊਸ ਅਰੈਸਟ ਜਿਹੜੇ ਸੈਕਸੁਅਲ ਅਫੈਂਡਰਸ ਨੇ ਉਹਨਾਂ ਲਈ ਨਹੀਂ ਹੋਊਗੀ। ਕਈ ਵਾਰ ਹੁੰਦਾ ਕਿ ਜਿਹੜਾ ਜੇ ਕਿਸੇ ਨੇ ਉੱਦਾਂ ਦਾ ਕ੍ਰਾਈਮ ਕੀਤਾ ਉਹਨੂੰ ਹਾਊਸ ਅਰੈਸਟ ਦੇ ਦਿੰਦੇ ਵੀ ਤੂੰ ਬੈਠਾ ਰਹਿ ਆਪਣੇ ਘਰ 'ਚ, ਪਰ ਘਰੋਂ ਬਾਹਰ ਨਹੀਂ ਨਿਕਲ ਸਕਦਾ ਤੂੰ। ਉਹ ਵੀ ਬੰਦ ਕਰ ਦਿੱਤੀ। ਜੇ ਕੋਈ ਕਨਵਿਕਟ ਹੋ ਗਿਆ ਸੈਕਸੁਅਲ ਅਸੌਲਟ ਦੇ ਵਿੱਚ, ਉਹਨੂੰ ਇਹ ਕਹਿੰਦੇ ਅਸੀਂ ਜਿਹੜੀ ਮਤਲਬ ਸਖਤ ਸਜ਼ਾ ਦੇਵਾਂਗੇ। ਤੇ ਇਸ ਕਿਸਮ ਦੀਆਂ ਵੀ ਕੀਤੀਆਂ ਜਾ ਰਹੀਆਂ। ਹੋਰ ਵੀ ਜਿਹੜੀਆਂ ਪੈਨਲਟੀਜ਼ ਨੇ ਉਹ ਸਖਤ ਕੀਤੀਆਂ ਜਾਣਗੀਆਂ। ਪੁਲਿਸ ਦੀ ਫੰਡਿੰਗ ਵਧਾਈ ਜਾਊਗੀ ਤਾਂ ਕਿ ਉਹ ਚੰਗੀ ਤਰ੍ਹਾਂ ਕੰਮ ਕਰ ਸਕਣ। ਸੋ ਮਾਰਕ ਕਾਰਨੀ ਨੇ ਕਿਹਾ ਕਿ ਸਾਡੇ ਗੋਲ ਜਿਹੜੇ ਉਹ ਕਾਫੀ ਵੱਡੇ ਆ ਤੇ ਅਸੀਂ ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।